ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ, Navneet Kitchen Vlog ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਅੱਜ ਅਸੀਂ ਇੱਕ ਰੈਸਪੀ ਲੈ ਕੇ ਆਏ ਹਾਂ ਚਾਹ ਦੇ ਮਸਾਲੇ ਦੀ, ਗਰਮੀਆਂ ਵਾਲੇ ਦੀ, ਸਿਆਲ ਵਾਲੇ ਦੀ ਨਹੀਂ, ਇਹ ਗਰਮੀਆਂ ਵਾਲੇ, ਜੋ ਕਿ ਗਰਮੀਆਂ 'ਚ, ਸਿਆਲ 'ਚ ਜ਼ਿਆਦਾ ਅਦਰਕ ਵਗੈਰਾ ਜਾਂ ਹੋਰ ਕਈ ਚੀਜ਼ਾਂ ਪਾ ਕੇ ਮਸਾਲਾ ਬਣਦਾ, ਤੇ ਇਹ ਆਪਾਂ ਜਿਹੜਾ ਗਰਮੀਆਂ ਵਾਸਤੇ ਆਹ ਵਾਲਾ ਮਸਾਲਾ ਬਣਾਉਂਦੇ ਹੁੰਦੇ ਆ। ਸੋ ਅਸੀਂ ਸੋਚਿਆ ਕਿ ਤੁਹਾਡੇ ਨਾਲ ਅੱਜ ਅਸੀਂ ਵੀਡੀਓ ਸ਼ੇਅਰ ਕਰਦੇ ਹਾਂ, ਬਹੁਤੇ ਜ਼ਿਆਦਾ ਮਸਾਲੇ ਨਹੀਂ ਪਾਉਣੇ। ਸੋ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਵੀਡੀਓ ਚੰਗੀ ਲੱਗੀ ਤਾਂ ਉਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਸੋ ਇਹ ਚਾਹ ਦਾ ਮਸਾਲਾ ਬਣਾਉਣ ਵਾਸਤੇ ਇਹ ਆ ਜੀ ਸਾਡੇ ਕੋਲ ਪੀਸੀ ਹੋਈ ਦਾਲਚੀਨੀ, ਸਾਬਤ ਲੈ ਲਓ ਦਾਲਚੀਨੀ ਆ, ਥੋੜ੍ਹੇ ਜਿਹੇ ਗੁਲਾਬ ਦੀਆਂ ਪੱਤੀਆਂ ਆ, ਇਹ ਹੈਗੀ ਅਜਵੈਨ, ਤੇ ਨਾਲ ਹੈਗੀਆਂ ਜੀਆਂ ਕਾਲੀਆਂ ਮੋਟੀਆਂ ਇਲਾਚੀ, ਕਾਲੀ ਇਲਾਚੀ ਜਿਹਨੂੰ ਕਹਿੰਦੇ, ਇਹ ਤੁਸੀਂ ਘੱਟ ਕਰ ਸਕਦੇ। ਇਹਦੇ ਨਾਲ ਵੈਸੇ ਨਾ ਇਹ ਥੋੜ੍ਹਾ ਚਾਹ ਦਾ ਰੰਗ ਜਿਹੜਾ ਨਾ ਕਾਲਾ ਜਿਹਾ ਕਰਦੀ ਹੈ, ਲਾਲ ਨਹੀਂ ਕਰਦੀ, ਕਾਲਾ ਕਾਲਾ ਕਰ ਦਿੰਦੀ ਆ। ਸੋ ਇਹ ਹੈਗੀ ਹੈ ਜੀ ਸੌਂਫ, ਤੇ ਸਭ ਤੋਂ ਜਿਹੜਾ ਮੇਨ ਜਿਹੜੀ ਚੀਜ਼ ਆ ਉਹ ਹਰੀ ਇਲਾਚੀ ਹੁੰਦੀ ਆ, ਇਹਦੀ ਖੁਸ਼ਬੂ ਜਿਹੜੀ ਬਹੁਤ ਵਧੀਆ ਹੁੰਦੀ ਆ। ਤੇ ਸੋ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਵੀ ਆਪਾਂ ਪਾਵਾਂਗੇ ਵਿੱਚ, ਤੇ ਥੋੜ੍ਹੀ ਜਿਹੀ ਪਾਵਾਂਗੇ ਸੁੰਢ।
ਇੱਕ ਚਮਚਾ
ਲੌਂਗ, ਆਹ ਲਓ ਜੀ, ਲੌਂਗ ਵੀ ਥੋੜ੍ਹੇ ਜਿਹੇ, ਕਿਉਂਕਿ ਇਹ ਜਿਹੜਾ ਗਰਮੀਆਂ ਵਾਲਾ ਮਸਾਲਾ, ਜ਼ਿਆਦਾ ਆਪਾਂ ਲੌਂਗ ਵੀ ਨਹੀਂ ਪਾਉਣੇ। ਪੰਜ ਛੇ ਲੌਂਗ ਪਾਏ ਆ, ਜ਼ਿਆਦਾ ਨਹੀਂ ਹੈਗੇ। ਤੇ ਇਲਾਚੀਆਂ ਵੀ ਮੈਂ ਜ਼ਿਆਦਾ ਨਹੀਂ ਪਾਉਣੀਆਂ, ਕਿਉਂਕਿ ਮੈਨੂੰ ਕਾਲੀ ਇਲਾਚੀ ਇੰਨੀ ਪਸੰਦ ਨਹੀਂ ਹੈਗੀ, ਮੋਟੀ ਇਲਾਚੀ, ਕਾਲੀ ਇਲਾਚੀ ਕਹਿ ਦਿੰਦੇ, ਇੰਨੀਆਂ ਕੁ ਪਾਵਾਂਗੇ। ਸੋ ਨਾਲ ਪਾਵਾਂਗੇ ਅਸੀਂ, ਇਹ ਹੈਗੀ ਹੈ ਸੁੰਢ। ਸੁੰਢ ਦੇ ਵਿੱਚ ਹੋਰ ਕੀ ਮੰਮੀ ਪਾਤਾ ਜਣਾ?
ਸੁੰਢ 'ਚ ਥੋੜ੍ਹੀ ਜਿਹੀ ਕਾਲੀ ਮਿਰਚ, ਇੱਕ ਚਮਚਾ, ਚਮਚਾ ਚਮਚਾ ਚੀਜ਼ਾਂ ਪਾ ਕੇ।
ਇਹਦੇ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਆ, ਤੇ ਬਸ ਇੰਨਾ ਕੁ ਆਪਾਂ ਜਿਹੜਾ ਚਾਹ ਦਾ ਮਸਾਲਾ, ਤੇ ਤੁਸੀਂ ਬਣਾ ਕੇ ਵੇਖਿਓ, ਚਾਹ ਇੰਨੀ ਸਵਾਦ ਬਣਦੀ ਆ। ਇਹਦੇ 'ਚ ਜਿਹੜੀ ਚੀਜ਼ ਤੁਹਾਨੂੰ ਨਹੀਂ ਪਸੰਦ ਨਾ, ਉਹ ਕੱਢ ਦਿਓ, ਉਹ ਕੱਢ ਦਿਓ। ਕਈ ਵਾਰ ਮੈਂ ਇੰਜ ਕਰਦੀ ਹੁੰਦੀ ਹਾਂ ਕਿ ਮੈਂ ਸਿਰਫ ਉਹ, ਕਈ ਵਾਰ ਮੈਂ ਪਤਾ ਕੀ ਕਰਦੀ ਕਿ ਸੌਂਫ ਤੇ ਹਰੀ ਇਲਾਚੀ ਤੇ ਅਜਵੈਣ ਤੇ ਥੋੜ੍ਹੀ ਜਿਹੀ ਸੁੰਢ ਤੇ ਥੋੜ੍ਹੀਆਂ ਜਿਹੀਆਂ ਆਹ ਇੰਨੀਆਂ ਕੁ ਚੀਜ਼ਾਂ ਪਾ ਕੇ ਇਹ ਵੀ ਜਿਹੜਾ ਮਸਾਲਾ ਬਹੁਤ ਵਧੀਆ ਬਣਦਾ। ਤੇ ਜੇ ਤੁਸੀਂ ਹੋਰ ਪਾਉਣੇ ਤਾਂ ਫਿਰ ਦਾਲਚੀਨੀ ਪਾ ਲਓ, ਆਹ ਪੱਤੇ ਪਾ ਲਓ ਇਹਦੇ, ਗੁਲਾਬ ਦੀਆਂ ਪੱਤੀਆਂ ਪਾ ਲਓ ਤੇ ਸੁੰਢ ਪਾ ਲਓ। ਸੁੰਢ ਦਾ ਵੀ ਆਪਣਾ ਬੜਾ ਵਧੀਆ ਟੇਸਟ ਹੁੰਦਾ। ਸੋ ਇਹ ਸਾਰੀਆਂ ਚੀਜ਼ਾਂ ਦੇ ਨਾਲ ਆਪਾਂ ਜਿਹੜਾ ਮਸਾਲਾ ਬਣਾ ਲੈਣਾ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਜਿਹੜਾ ਮਿਕਸੀ 'ਚ ਕਰ ਲੈਣਾ ਗ੍ਰਾਈਂਡ, ਇੱਧਰ ਪਾ ਕੇ। ਤੇ ਖੁਸ਼ਬੂਦਾਰ ਆਪਾਂ, ਕਿੱਥੇ ਜਾਂਦਾ ਕੈਮਰਾ ਤੇ ਕਿਤੇ, ਮਸਾਲਾ ਬਣਾ ਲੈਣਾ। ਸਾਰਾ ਕੁਛ ਮਿਕਸ ਕਰ ਦੇਣਾ। ਇਹ ਪਾ ਦੇਣੀ ਆ ਦਾਲਚੀਨੀ ਤੇ ਪੱਤੀਆਂ ਜਿਹੜੀਆਂ ਤੁਸੀਂ ਪੀਸਣ ਦੀ ਲੋੜ ਨਹੀਂ ਆ, ਇਹਨੂੰ ਤੁਸੀਂ ਉਸ ਤਰ੍ਹਾਂ ਹੀ ਪਾ ਸਕਦੇ ਜੇ ਜਦੋਂ ਮਸਾਲਾ ਬਣ ਜਾਏ। ਤੇ ਨਾਲ ਹੀ ਅਸੀਂ ਇਹਦੇ ਵਿੱਚ ਪਾ ਦਾਂਗੇ ਜਿਹੜੀ ਆ ਸੁੰਢ ਤੇ ਕਾਲੀ ਮਿਰਚ, ਇਹ ਸਾਰਾ ਕੁਛ।
ਤੇ ਇਹਨੂੰ ਸਾਰੇ ਨੂੰ ਆਪਾਂ ਲੈਣਾ ਪੀਸ। ਹੋਰ ਪਾਉਣੀਆਂ ਹਰੀਆਂ ਲਾਚੀਆਂ? ਲਓ ਜੀ, ਹਰੀਆਂ ਲਾਚੀਆਂ ਦਾ ਹੀ ਜ਼ਿਆਦਾ ਵਧੀਆ ਸਵਾਦ ਲੱਗਦਾ ਹੈ, ਬਾਕੀ ਚੀਜ਼ਾਂ ਘੱਟ ਵੀ ਹੋ ਜਾਣ ਕੋਈ ਗੱਲ ਨਹੀਂ। ਸੋ ਜਿਹੜਾ ਆਪਾਂ ਸਿਆਲ ਵਾਲਾ ਬਣਾਉਣੇ, ਉਹ 'ਚ ਤੇ ਮੰਮੀ ਕੀ ਪਾਉਂਦੇ ਜੇ? ਜਵਿੱਤਰੀ।
ਜਵੱਤਰੀ।
ਇੰਨੀ ਨਾ ਪਾਓ, ਬਹੁਤ ਹੋ ਗਈਆਂ।
ਕੁੱਤਾ ਕੁਤਾਈ ਜਵੱਤਰੀ। ਲਾਚੀ ਨਹੀਂ ਮਜ਼ਾ।
ਮੰਮੀ ਕਹਿੰਦੇ ਲਾਚੀ ਨਾਲ ਹੀ ਮਜ਼ਾ ਆਇਆ। ਚਲੋ ਪਾਈ ਜਾਓ ਫਿਰ ਲਾਚੀਆਂ ਜਿੰਨੀਆਂ ਪਾਉਣੀਆਂ। ਸੋ ਜਿਹੜਾ ਆਪਾਂ ਸਿਆਲ ਵਾਲਾ ਬਣਾਉਂਦੇ, ਉਹ 'ਚ ਕਾਫੀ ਹੋਰ ਮਸਾਲੇ ਵੀ ਪੈਂਦੇ ਆ। ਤੇ ਕੈਮਰਾ ਕਿੱਥੇ ਜਾਣ ਡਿਆ? ਤੇ ਲਓ, ਹੁਣ ਇਹਨੂੰ ਆਪਾਂ ਪੀਸ ਲੈਂਦੇ ਆ। ਇਹਨੂੰ ਜ਼ਿਆਦਾ ਮੈਂ ਤੇ ਜ਼ਿਆਦਾ ਬਰੀਕ ਨਹੀਂ ਕਰਦੀ ਹੁੰਦੀ, ਪਰ ਜਿਹੜੀਆਂ ਚੀਜ਼ਾਂ ਹਜੇ ਨਹੀਂ ਪੀਸੀਆਂ, ਕੁਛ ਹੈਗੀਆਂ ਵਿੱਚ ਸਾਬਤ, ਮੈਂ ਥੋੜ੍ਹਾ ਨਾ ਇਹਨੂੰ ਮੋਟਾ ਮੋਟਾ ਜਿਹਾ ਰੱਖਦੀ ਹਾਂ। ਮੋਟਾ ਮੋਟਾ ਜਿਹੜਾ ਵਧੀਆ ਰਹਿੰਦਾ, ਰਿੱਝ ਜਾਂਦਾ ਚੰਗੀ ਤਰ੍ਹਾਂ। ਜੇ ਜ਼ਿਆਦਾ ਹੀ ਬਰੀਕ ਕਰ ਲਓ ਨਾ, ਤੇ ਉਹ ਇਸ ਤਰ੍ਹਾਂ ਹੀ ਜਦੋਂ ਚਾਹ ਪੁਣੀ ਦੀ, ਉਹ ਕੱਪ ਦੇ ਵਿੱਚ ਥੱਲੇ ਬੈਠਾ ਰਹਿੰਦਾ। ਪਰ ਥੋੜ੍ਹਾ ਜਿਹਾ ਇਹਨੂੰ ਹੋਰ ਆਪਾਂ ਕਰਨਾ ਤੇ ਬਸ ਫਿਰ ਹੋ ਗਿਆ। ਲਓ ਜੀ, ਇਹ ਜੇ ਸਾਡਾ ਮਸਾਲਾ ਚਾਹ ਦਾ। ਸੋ ਇਹਦੇ ਨਾਲ ਜਿਹੜੀ ਇਹਦੀ ਇੰਨੀ ਵਧੀਆ ਖੁਸ਼ਬੂ ਆਉਂਦੀ ਹੈ ਨਾ, ਬੜੀ ਵਧੀਆ। ਤੇ ਸੋ ਤੁਸੀਂ ਬਸ ਇੰਨਾ ਕੁ ਪਾਓ, ਚੁਟਕੀ ਇੱਕ ਪਾਓ ਤੇ ਚਾਹ ਇੰਨੀ ਸਵਾਦ ਬਣ ਜਾਂਦੀ ਆ। ਲਾਚੀਆਂ ਕੁੱਟਣ ਨਾਲੋਂ ਸਾਰਾ ਕੁਝ ਵੱਖਰਾ ਕੁੱਟੋ। ਕਈਆਂ ਨੂੰ ਇਕੱਲੀ ਲਾਚੀ ਵਾਲੀ ਪਸੰਦ ਹੁੰਦੀ ਆ। ਸੋ ਇਹ ਆਪਾਂ ਇਸ ਤਰ੍ਹਾਂ ਮਸਾਲਾ ਜਿਹੜਾ ਬਣਾ ਕੇ ਰੱਖ ਛੱਡਦੇ ਆ। ਸਿਆਲ 'ਚ ਵੀ ਹੁੰਦਾ ਆ, ਗਰਮੀਆਂ 'ਚ ਵੀ ਅਸੀਂ ਬਣਾਇਆ ਹੁੰਦਾ। ਤੇ ਬਾਅਦ 'ਚ ਇਹਦੇ 'ਚ ਆਪਾਂ ਜਿਹੜੇ ਆ ਇਹਦੇ ਆ ਪੰਖੜੀਆਂ ਦੀਆਂ ਗੁਲਾਬ ਦੀਆਂ, ਇਹ ਮਿਕਸ ਕਰ ਦੇਣੀਆਂ। ਸੋ ਇਹ ਸੀ ਜੀ ਸਾਡੇ ਚਾਹ ਦੇ ਮਸਾਲੇ ਦੀ ਰੈਸਪੀ। ਸੋ ਰੈਸਪੀ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹਨੂੰ ਇੱਕ ਡੱਬੇ 'ਚ ਪਾ ਕੇ ਰੱਖ ਲਓ ਤੇ ਇਹਨੂੰ ਜਦੋਂ ਚਾਹ ਬਣਾਉਣੀ ਆ, ਵਿੱਚ ਚੁਟਕੀ ਦੋ ਚੁਟਕੀਆਂ ਪਾਓ ਤੇ ਚਾਹ ਦਾ ਆਨੰਦ ਲਓ। ਸਤਿ ਸ਼੍ਰੀ ਅਕਾਲ ਜੀ।